ਪਹਿਲੀ ਗੱਲ ਤਾਂ ਇਹ ਹੈ ਜੀ ਵੀ ਜਦੋਂ ਸਰਕਾਰ ਫੇਲ ਹੋ ਜਾਂਦੀ ਹੈ ਨਾ ਜੀ, ਉਦੋਂ ਇਹ ਚੀਜ਼ਾਂ ਹੁੰਦੀਆਂ। ਜਦੋਂ ਪ੍ਰਸ਼ਾਸਨ ਫੇਲ ਹੋ ਜਾਂਦਾ, ਉਦੋਂ ਇਹ ਚੀਜ਼ਾਂ ਹੁੰਦੀਆਂ। ਇਹਨਾਂ ਕੋਲੇ ਅੱਜ ਇਹਨਾਂ ਨੇ ਸਾਨੂੰ 10:30 ਦਾ ਸਮਾਂ ਦੇ ਕੇ ਤੇ 10:30 ਮੀਟਿੰਗ ਇਹਨਾਂ ਨੇ ਸ਼ੁਰੂ ਕੀਤੀ ਹੈ ਨਹਿਰੀ ਵਿਭਾਗ ਦੇ ਲੋਕਾਂ ਨਾਲ। ਉਦੋਂ ਇਹ ਇਹਨਾਂ ਤੋਂ ਰਿਪੋਰਟਾਂ ਲੈ ਰਹੇ ਹੈ ਜੀ, ਕੀ ਚੱਕਰ ਹੈ, ਕੀ ਨਹੀਂ। ਇਹ ਜਿਹੜਾ ਕੁਛ ਇਹਨਾਂ ਨੂੰ ਪਹਿਲਾਂ ਕਰ ਲੈਣਾ ਚਾਹੀਦਾ ਸੀਗਾ। ਸਾਨੂੰ ਬਿਠਾ ਕੇ ਉੱਥੇ ਆਪਣੇ ਐਕਸੀਅਨ ਸਾਹਿਬ ਦੇ ਹਵਾਲੇ ਕਰਤਾ। ਉੱਥੇ ਸਾਡੀ ਡਿਬੇਟ ਚੱਲ ਰਹੀ ਹੈ ਜਿਹੜੀ ਹਰ ਵਾਰੀ ਹੁੰਦੀ ਹੈ, ਜਿਹਦਾ ਕੋਈ ਨਤੀਜਾ ਨਿਕਲਦਾ ਨਹੀਂ। ਸਾਨੂੰ ਉਹੀ ਚੀਜ਼ਾਂ ਫਿਰ ਸਮਝਾ ਰਹੇ ਆ, ਕੋਈ ਨਵਾਂ ਪ੍ਰਪੋਜ਼ਲ ਹੈ ਨਹੀਂ, ਜਿਹੜੀਆਂ ਚੀਜ਼ਾਂ ਕਾਮਯਾਬ ਹੈ ਹੀ ਨਹੀਂ ਗੀਆਂ। ਹੁਣ ਸਾਡੀ ਇਹੀ ਮੰਗ ਹੈਗੀ ਹੈ, ਅੱਜ ਅਸੀਂ ਇੱਥੇ ਬੈਠੇ ਹਾਂ। ਹੁਣ ਜੇ ਤਾਂ ਸਾਡੇ ਨਾਲ ਆ ਕੇ ਗੱਲ ਕਰਦੇ ਤਰੀਕੇ ਨਾਲ, ਅਸੀਂ ਇਹਨਾਂ ਨੂੰ ਆਪਦੀ ਮੰਗ ਹੈਗੀ ਉਹ ਦੱਸਣ ਆਏ ਸੀ, ਅਸੀਂ ਕੋਈ ਮੀਟਿੰਗ ਕਰਨ ਤਾਂ ਆਏ ਨਹੀਂ ਸੀਗੇ। ਸਾਡੀ ਮੰਗ ਸੁਣਨ ਆ ਕੇ ਤੇ ਅਸੀਂ ਇਹਨਾਂ ਨੂੰ ਆਪਦਾ ਸਟੈਂਡ ਸਪਸ਼ਟ ਕਰਕੇ, ਸਾਰੇ ਕੰਮਾਂ ਵਾਲੇ ਲੋਕ ਆ, ਕੋਈ ਇੱਥੇ ਕੋਈ ਵਿਹਲਾ ਨਹੀਂ ਹੈਗਾ ਜੀ। ਫੈਸਲਾ ਇਹ ਲਿਆ ਗਿਆ ਜੀ, ਜਿਹੜੇ ਸਾਨੂੰ ਪ੍ਰੋਜੈਕਟ ਉਹ ਦੇ ਰਹੇ ਹੈ, ਇਹਨਾਂ ਕੋਲੇ ਕੋਈ ਸਟੱਡੀ ਹੈ ਨਹੀਂ ਗੀ। ਇੱਕ IT Roorkee the study ਦੇ ਉੱਪਰ ਇਹ ਸਾਨੂੰ ਐਕਸਪੈਰੀਮੈਂਟ ਮਟੀਰੀਅਲ ਬਣਾਉਂਦੇ ਪਏ ਹੈ ਵੀ ਆਹ ਐਕਸਪੈਰੀਮੈਂਟ ਅਸੀਂ ਤੁਹਾਡੇ ਤੇ ਕਰਨ ਲੱਗੇ ਹਾਂ। ਪਿਛਲੇ ਇਹਨਾਂ ਦੇ ਪਾਇਲਟ ਪ੍ਰੋਜੈਕਟ IT Roorkee ਨੇ ਰੱਦ ਕਰਤੇ ਹੈ। ਕੀ ਗਰੰਟੀ ਹੈ ਵੀ ਇਹ ਕੱਲ੍ਹ ਨੂੰ ਰਿਜੈਕਟ ਨਹੀਂ ਹੋਊਗਾ? ਇਹਨਾਂ ਵਾਸਤੇ ਤਾਂ ਇੱਕ ਐਕਸਪੈਰੀਮੈਂਟ ਫੇਲ ਹੋ ਜਾਊਗਾ ਤੇ ਸਾਡਾ ਤਾਂ ਲੋਕਾਂ ਦਾ ਪਾਣੀ ਗਿਆ। ਸਾਨੂੰ ਨਹਿਰੀ ਮਹਿਕਮੇ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਉਹ ਚੀਜ਼ਾਂ ਸਾਨੂੰ ਮਨਾਉਣ ਨੂੰ ਫਿਰਦੇ ਜਿਹਦੇ ਤੋਂ ਆਪ ਸੈਟੀਸਫਾਈਡ ਨਹੀਂ ਹੈਗੇ। ਹੁਣ ਸਾਡੀ ਇੱਕੋ ਇੱਕ ਮੰਗ ਹੈ ਵੀ ਸਾਨੂੰ ਸੰਘਰਸ਼ ਦੇ ਰਾਹ ਤੁਸੀਂ ਜਿਵੇਂ ਪਾਉਣਾ ਚਾਹੁੰਦੇ ਆ, ਅਸੀਂ ਤੁਹਾਡੇ ਨਾਲ ਜੀ ਹਰ ਤਰੀਕੇ ਨਾਲ ਸਹਿਮਤ ਹੈ ਜੀ। ਹੁਣ ਅਸੀਂ ਸੰਘਰਸ਼ ਕਰਨ ਲਈ ਤਿਆਰ ਹਾਂ। ਅਗਲਾ ਸੰਘਰਸ਼ ਸਾਡਾ ਪ੍ਰਸ਼ਾਸਨ ਦੇ, ਸਰਕਾਰ ਦੇ ਨਾਲ ਹੈ ਜੀ। ਜਿਵੇਂ ਸਾਨੂੰ ਜਿਹੜੇ ਰਾਹ ਪਾਉਣਗੇ, ਅਸੀਂ ਪੈਣ ਨੂੰ ਤਿਆਰ ਹਾਂ। ਅਸੀਂ ਆਪਦਾ ਪਾਣੀ ਇਹਨਾਂ ਨੂੰ ਖੋਹਣ ਨਹੀਂ ਦੇਵਾਂਗੇ।
ਸਰ, ਅੱਜ ਜਲ ਜੀਵਨ ਬਚਾਓ ਮੋਰਚੇ ਵਾਲੇ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ, ਕੀ ਹੈ ਸਰ?
ਸੋ ਬੇਸਿਕਲੀ ਨਹਿਰਾਂ ਦੇ ਪੱਕਾ ਕਰਨ ਦਾ ਕੰਮ ਚੱਲ ਰਿਹਾ ਹੈ ਵਿੱਚ, ਜਿਹੜੇ ਕਿ ਇੱਕ ਰੈਗੂਲਰ ਮੇਨਟੇਨੈਂਸ ਦਾ ਕੰਮ ਹੈ। ਸਾਰੇ ਪਾਸੇ ਹੀ ਪੰਜਾਬ ਦੇ ਵਿੱਚ, ਜਿਵੇਂ ਕਿਸਾਨਾਂ ਵਾਸਤੇ ਟੇਲਾਂ 'ਤੇ ਪਾਣੀ ਪਹੁੰਚਾਉਣ ਵਾਸਤੇ ਕਿ ਜ਼ਿਆਦਾ ਤੋਂ ਜ਼ਿਆਦਾ ਖੇਤਾਂ ਨੂੰ ਕਨਾਲ ਦਾ ਪਾਣੀ ਲੱਗੇ, ਤੇ ਹੋਰ ਵੀ ਨਹਿਰਾਂ ਦੇ ਜਿਹੜੇ ਕੰਮ ਹੁੰਦੇ, ਇਰੀਗੇਸ਼ਨ ਭਾਵੇਂ ਡਰਿੰਕਿੰਗ ਵਾਟਰ, ਸਾਰਿਆਂ ਵਾਸਤੇ ਜਿਹੜਾ ਨਹਿਰ ਨੂੰ ਮੇਨਟੇਨੈਂਸ ਦਾ ਕੰਮ ਹੈ ਕਿ ਉਹਨਾਂ ਦੀ ਲਾਈਨਿੰਗ ਹੋਵੇ, ਪ੍ਰੋਪਰ ਲਾਈਨਿੰਗ ਹੋਵੇ, ਉਹਦਾ ਕੰਮ ਚੱਲ ਰਿਹਾ। ਸੋ ਕੁਛ ਇੱਕ ਜਿਹੜਾ ਜਲ ਜੀਵਨ ਬਚਾਓ ਮੋਰਚਾ ਹੈ, ਉਹਨਾਂ ਨਾਲ ਵੀ ਸਾਡੀ ਗੱਲਬਾਤ ਚੱਲੀ, ਕਿਉਂਕਿ ਉਹਨਾਂ ਦਾ ਸੰਘਰਸ਼ ਇਸ ਕਰਕੇ ਚੱਲ ਰਿਹਾ ਕਿ ਉਹ ਚਾਹੁੰਦੇ ਆ ਕਿ ਜਿਹੜੀ ਆਪਾਂ ਨਹਿਰ ਪੱਕੀ ਕਰ ਰਹੇ ਹਾਂ, ਉਹਦੀ ਮੇਨਟੇਨੈਂਸ ਕਰ ਰਹੇ ਹਾਂ, ਉਹਨੂੰ ਆਪਾਂ ਕੱਚਾ ਰੱਖੀਏ। ਸੋ ਉਹਨਾਂ ਦੀ ਗੱਲਬਾਤ ਅੱਜ ਸੁਣੀ ਗਈ। ਇਹ ਰੈਗੂਲਰ ਮੀਟਿੰਗਸ ਵੀ ਚੱਲ ਰਹੀਆਂ ਨੇ ਉਹਨਾਂ ਨਾਲ। ਉਹਨਾਂ ਵੱਲੋਂ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਉਹਨਾਂ ਦੀ ਡਿਮਾਂਡ ਸੀਗੀ ਕਿ ਇਹਨਾਂ ਨਹਿਰਾਂ ਨੂੰ ਨਾ ਪੱਕਾ ਕੀਤਾ ਜਾਵੇ। ਸੋ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇੰਗੇਜ ਕਰ ਰਹੇ ਹਾਂ ਤੇ ਇੱਕ ਟੀਮ ਦਾ ਗਠਨ ਵੀ ਕਰ ਰਹੇ ਹਾਂ ਕਿ ਆਪਾਂ ਪੱਕੇ ਸਬੂਤ ਕੁਝ ਲੈ ਕੇ ਆਈਏ, ਉਹਨਾਂ ਨੂੰ, ਕਿਸਾਨ ਵੀਰਾਂ ਨੂੰ ਜਾਣੂ ਕਰਾਈਏ, ਪਿੰਡਾਂ ਨੂੰ ਜਾਣੂ ਕਰਾਈਏ ਕਿ ਨਹਿਰਾਂ ਨੂੰ ਪੱਕੇ ਕਰਨ ਨਾਲ ਕੀ ਲਾਭ ਹੋਣਾ ਹੈ, ਤੇ ਜੇਕਰ ਕਿਸੇ ਨੂੰ ਕੋਈ ਡਾਊਟ ਹੈ ਇਸ 'ਚ ਕਿ ਇਹਦੇ ਨਾਲ ਕੋਈ ਨੁਕਸਾਨ ਹੋਣਾ ਹੈ, ਤੇ ਉਹਨੂੰ ਆਪਾਂ ਸਬੂਤ ਰਾਹੀਂ, ਪੱਕੇ ਠੋਸ ਸਾਇੰਟੀਫਿਕ ਐਵੀਡੈਂਸ ਰਾਹੀਂ ਉਹਨਾਂ ਨੂੰ ਜਾਣੂ ਕਰਾਈਏ।
ਕੀ
ਦੇਖੋ, ਇੱਕ ਕਾਮਨ ਕਮੇਟੀ ਦਾ ਗਠਨ ਕਰ ਰਹੇ ਹਾਂ, ਜਿਹਦੇ ਵਿੱਚ ਉਹਨਾਂ ਦੇ ਨੁਮਾਇੰਦੇ ਰੱਖਾਂਗੇ ਆਪਾਂ, ਆਪਣੇ ਟੈਕਨੀਕਲ ਡਿਪਾਰਟਮੈਂਟਸ ਜਿਹੜੇ ਹੈਗੇ ਉਹਨਾਂ ਦੇ ਨੁਮਾਇੰਦੇ ਰੱਖਾਂਗੇ, ਤੇ ਜੇਕਰ ਉਹਨਾਂ ਨੂੰ ਕੋਈ ਫਿਜ਼ੀਕਲ ਵਿਜ਼ਿਟ ਦੀ ਲੋੜ ਹੈ, ਕਿਤੇ ਕੋਈ ਇੱਦਾਂ ਦਾ ਪ੍ਰੋਜੈਕਟ ਹੋਇਆ ਹੈ, ਉਹ ਉਹਨਾਂ ਨੂੰ ਦਿਖਾਣ ਕਿ ਕਿਸ ਤਰੀਕੇ ਨਾਲ ਇਹ ਸਕਸੈਸ ਹੋਈ ਹੈ। ਉਹਨਾਂ ਨੇ ਵੀ ਅੱਜ ਇਹ ਤਾਂ ਜ਼ਰੂਰ ਮੰਨਿਆ ਹੈ ਕਿ ਇੱਕ ਜਿਹੜਾ ਮਾਡਲ ਸਾਡਾ ਮਹਿਕਮਾ ਉਹਨਾਂ ਨੂੰ ਇੰਪਲੀਮੈਂਟ ਕਰ ਰਿਹਾ ਹੈ, ਕਿਉਂਕਿ ਸਿਰਫ 10 ਕਿਲੋਮੀਟਰ ਦਾ ਸਟ੍ਰੈਚ ਬਚ ਗਿਆ, ਬਾਕੀ ਸਾਰੀ ਲਾਈਨਿੰਗ ਹੋ ਚੁੱਕੀ ਹੈ। ਸੋ ਇਹ ਕਾਮਯਾਬ ਤਾਂ ਬਿਲਕੁਲ ਹੈ, ਤੇ ਉਹਨਾਂ ਦੀ ਡਿਮਾਂਡਸ ਨੂੰ ਐਡਜਸਟ ਕਰਦੇ ਹੋਏ ਉਹਨਾਂ ਨੇ ਇੱਕ ਸਪੈਸ਼ਲ ਮਾਡਲ ਤਿਆਰ ਕੀਤਾ ਹੈ ਮਹਿਕਮੇ ਨੇ, ਤੇ ਉਸ ਵੱਲ ਨੂੰ ਆਪਾਂ ਉਹਨਾਂ ਨੂੰ ਸਮਝਾਉਣ ਦੀ ਇੱਕ ਕੋਸ਼ਿਸ਼ ਵੀ ਕਰ ਰਹੇ ਹਾਂ, ਤੇ ਉਹਨਾਂ ਦਾ ਭਰੋਸਾ ਜਿੱਤਣ ਦੀ ਵੀ ਕੋਸ਼ਿਸ਼ ਹੈ ਕਿ ਇਹ ਉਹਨਾਂ ਦੇ ਹੱਕ 'ਚ ਕੰਮ ਹੋ ਰਿਹਾ ਹੈ। ਕਿ ਲੌਂਗ ਟਰਮ ਦੀ ਗੱਲ ਕਰੀਏ, ਕਿਉਂਕਿ ਨਹਿਰ ਪੁਰਾਣੀ ਹੈ, ਤੁਸੀਂ ਦੇਖੋ 1970 ਤੋਂ 80 ਤੋਂ ਚੱਲ ਰਹੀ ਹੈ, ਤੇ ਟਾਈਮ ਟੂ ਟਾਈਮ ਇਹਦੀ ਮੇਨਟੇਨੈਂਸ ਦੀ ਲੋੜ ਹੁੰਦੀ ਹੈ ਕਿ ਕਈ ਵਾਰੀ ਰੀਕਨਸਟਰਕਸ਼ਨ ਵੀ ਕਰਨੀ ਪੈਂਦੀ ਹੈ। ਸੋ ਇੱਕ ਟੈਕਨੀਕਲ ਕੰਮ ਹੈ ਜਿਹੜਾ ਮਹਿਕਮਾ ਕੰਪੀਟੈਂਟ ਹੈ ਕੰਮ ਕਰਨ ਨੂੰ, ਤੇ ਉਹ ਕੰਮ ਉਹ ਕਰ ਰਹੇ ਨੇ। ਬਟ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਕਿ ਜੇਕਰ ਲੋਕਲ ਨਾਗਰਿਕ ਤੇ ਸਾਰੇ ਪਿੰਡ ਵਾਸੀਆਂ ਨੂੰ ਕੋਈ ਉਹਨਾਂ ਦੀ ਕੋਈ ਫੀਡਬੈਕ ਹੈਗਾ, ਸੋ ਉਹਨਾਂ ਨੂੰ ਇੰਗੇਜ ਕਰਨ ਦੀ ਇੱਕ ਕੋਸ਼ਿਸ਼ ਹੈ ਜਿਹੜੀ ਕਿ ਲਗਾਤਾਰ ਜਾਰੀ ਹੈ।
ਨਿਕਲ ਕੇ ਸਾਹਮਣੇ ਆਇਆ?
ਦੇਖੋ, ਇਹਨਾਂ ਦੀ ਇੱਕ ਰਿਪੋਰਟ ਹੈ ਖੁਦ ਦੀ, ਜਿਹੜੀ ਇਹਨਾਂ ਨੇ ਸਾਨੂੰ ਸਟੱਡੀ ਦੀ ਦਿੱਤੀ ਹੈ ਕਿ CPR ਜਿਹੜੇ ਇਹਨਾਂ ਨੇ ਅੰਮ੍ਰਿਤਸਰ ਤੋਂ ਕਰਵਾਈ ਹੈ ਕਿ ਅਸੀਂ ਇੱਥੇ ਪੁਆਇੰਟ ਛੱਡਣਾ ਚਾਹੁੰਦੇ ਹਾਂ, ਸੀਪੇਜ ਪੁਆਇੰਟਸ। ਅਸੀਂ ਇਹਨਾਂ ਤੋਂ ਕੁਝ ਨਹੀਂ ਮੰਗ ਰਹੇ faridkot ਏਰੀਏ ਵਿੱਚ। ਅਸੀਂ ਸਿਰਫ ਇਹ ਕਹਿ ਰਹੇ ਵੀ ਜਿਹੜੀ ਸਾਡੀ ਹੋ ਰਹੀ ਸੀਪੇਜ, ਉਹਨੂੰ ਨਾ ਬੰਦ ਕੀਤਾ ਜਾਵੇ। ਜਿਹੜੀ ਸੀਪੇਜ ਹੋ ਰਹੀ ਹੈ, ਉਹਦੇ ਨਾਲ ਮੁਸ਼ਕਲ ਨਾਲ ਪਾਣੀ ਪੀਣ ਦਾ ਪੂਰਾ ਹੋ ਰਿਹਾ ਹੈ। ਸਾਰਾ faridkot ਨਹਿਰਾਂ ਦੇ ਕੰਢਿਆਂ ਤੇ ਲੱਗੇ ਨਲਕਿਆਂ ਤੋਂ ਤੇ ਟਿਊਬਵੈੱਲਾਂ ਤੋਂ ਪਾਣੀ ਲੈ ਰਿਹਾ। ਇਹ ਜਾਣ ਬੁੱਝ ਕੇ ਉਹਦੀ ਕੰਕਰੀਟ ਲਾਈਨਿੰਗ ਕਰਨਾ ਚਾਹੁੰਦੇ ਆ, ਜਿਹਦੇ ਨਾਲ ਸੀਪੇਜ ਬਿਲਕੁਲ ਬੰਦ ਹੋ ਜਾਏਗੀ। ਔਰ ਸੀਪੇਜ ਜੇ ਬੰਦ ਹੋ ਗਈ ਤਾਂ ਥੱਲੇ ਗਰਾਊਂਡ ਵਾਟਰ ਰੀਚਾਰਜਿੰਗ ਦਾ ਹੋਰ ਕੋਈ ਸੋਰਸ ਨਹੀਂ। ਇੱਕ ਨਹਿਰਾਂ ਹੀ ਹੈ, ਕੁਦਰਤੀ ਸੋਮਾ ਹੈ। ਇਹ ਕੁਦਰਤੀ ਸੋਮੇ ਨੂੰ ਆਰਟੀਫੀਸ਼ੀਅਲ ਸੋਮੇ 'ਚ ਤਬਦੀਲ ਕਰਨਾ ਚਾਹੁੰਦੇ, ਇੱਕ ਚਾਰਜਿੰਗ ਪੁਆਇੰਟ ਛੱਡਣਾ ਚਾਹੁੰਦੇ ਆ, ਜਿਹੜੇ ਕਿ ਬੈੱਡ ਤੇ ਛੱਡਣਾ ਚਾਹੁੰਦੇ। ਬੈੱਡ ਤੇ ਉਹ ਸਿਲਟਿੰਗ ਨਾਲ ਪਹਿਲਾਂ ਹੀ ਬੰਦ ਹੋ ਜਾਣੇ ਆ। ਜਿਹੜੀ ਹੁਣ ਵੀ ਇਹਨਾਂ ਦੀ ਬੈੱਡ ਤੇ ਸਿਲਟਿੰਗ 5-5, 10-10 ਫੁੱਟ ਹੋਈ ਪਈ ਹੈ। ਹੁਣ ਤੱਕ ਇਹਨਾਂ ਨੇ ਰਿਪੇਅਰ ਕੀਤੀ ਹੀ ਨਹੀਂ ਕਦੇ ਨਹਿਰਾਂ। ਜਿਹੜੀ ਬ੍ਰਿਕ ਲਾਈਨਿੰਗ ਹੋਈ ਹੋਈ ਹੈ, ਉਹਦੇ ਨਾਲ ਹੀ ਮੁਸ਼ਕਲ ਨਾਲ ਜੇ ਪਾਣੀ ਮਿਲਦਾ ਸੀਗਾ, ਤੇ ਹੁਣ ਜੇ ਇਹਨਾਂ ਨੇ ਕੰਕਰੀਟਿੰਗ ਕਰਤੀ, ਬਿਲਕੁਲ ਉਜਾੜ ਬਣ ਜਾਣਾ। ਤਾਂ ਰਾਜਸਥਾਨ ਬਣਾ ਰਹੇ ਆ। ਇਹ ਤਾਂ ਪਾਣੀ ਜਿਹੜੀ ਨਹਿਰ ਹੈ, ਇਹ ਤਾਂ ਰਾਜਸਥਾਨ ਤੱਕ ਪਾਣੀ ਪਹੁੰਚਾਉਣਾ। ਇਹ ਤਿੰਨਾਂ ਸਟੇਟਾਂ ਦੀ ਇੰਟਰ ਸਟੇਟ ਕਨਾਲ ਹੈ ਜਿਹੜੀ ਦੀ ਰੀਲਾਈਨ ਕਰਨਾ ਚਾਹੁੰਦੇ ਆ। ਇਹ ਕੀਤੀ ਆ ਪਿੱਛੇ ਬਚਾਕੀ ਦੇ ਪੁਲ ਤੱਕ ਤਾਂ ਇਹਨਾਂ ਨੇ ਕਰ ਲਈ। ਅਸੀਂ ਤਾਂ ਸਿਰਫ faridkot ਏਰੀਏ 'ਚ ਇਹਨੂੰ ਰੋਕਣਾ ਚਾਹੁੰਦੇ। ਇਹਨਾਂ ਦਾ ਪ੍ਰੋਜੈਕਟ ਹੈਗਾ ਭੋਲੂ ਵਾਲਾ ਰੋਡ ਤੱਕ, ਜੇ ਗਾਂਹ ਸਰ ਸਕਦਾ ਤੇ ਅਸੀਂ ਕਹਿੰਦੇ ਸਾਨੂੰ ਨਾ, ਅਸੀਂ ਇਹ ਤੋਂ ਸਰਕਾਰ ਤੋਂ ਮੰਗ ਤਾਂ ਕੁਛ ਨਹੀਂ ਰਹੇ। ਅਸੀਂ ਕਹਿੰਦੇ ਜਿਹੜੇ ਸਾਡੇ ਨਾਲ ਵਧੀਕੀ ਕਰ ਰਹੇ ਹੋ, ਨਾ ਕਰੋ। ਤੁਸੀਂ ਨਹਿਰ ਦੀ ਜਿਹੜੀ ਰੀਲਾਈਨਿੰਗ ਤਾਂ ਉਹ ਹੁੰਦੀ ਆ ਵੀ ਜਿਹੜੀ ਪਹਿਲਾਂ ਬਣੀ ਸੀ, ਟੁੱਟ ਭੱਜ ਆ, ਉਹਨੂੰ ਉਵੇਂ ਰਿਪੇਅਰ ਕਰ ਲਓ। ਉਹ ਤੁਸੀਂ ਟੈਕਨੀਕਲੀ ਤਾਂ ਇਹਨਾਂ ਦਾ ਬ੍ਰਿਕ ਲਾਈਨਿੰਗ ਨਹੀਂ ਕਰਨਾ ਚਾਹੀਦਾ। ਹੁਣ ਉਹਨੂੰ ਕੰਕਰੀਟਿੰਗ ਕਰ ਰਹੇ ਆ, ਵਿੱਚ ਉਹਦੀ ਸ਼ੀਟ ਵੀ ਹੈਗੀ ਆ ਇਹਦੇ ਚ ਪ੍ਰਪੋਜ਼ਲ 'ਚ, ਉਹ ਪਾ ਰਹੇ ਆ। ਕਿਉਂ ਕਰ ਰਹੇ ਆ?
ਕਾਹਦੇ ਲਈ ਕਰ ਰਹੇ ਆ? ਸਕੋਪ ਆਫ ਵਰਕ ਕੀ ਹੈ? ਕੁਛ ਵੀ ਨਹੀਂ, ਮੇਨਟੇਨੈਂਸ ਕਰਦੇ ਨਹੀਂ ਬਿਲਕੁਲ ਹੀ। ਇਹ ਜਿਸ ਤਰ੍ਹਾਂ ਪਹਿਲਾਂ ਸ਼ਰਮਾ ਜੀ ਨੇ ਕਿਹਾ ਹੈ, ਇਹ ਤਾਂ ਸਿਰਫ ਇੱਕ ਇਹ ਹੈ ਵੀ ਪਾਣੀ ਦੀ ਬੂੰਦ ਨਹੀਂ ਥੱਲੇ ਜਾਣ ਦੇਣੀ। ਕਿਉਂ ਨਹੀਂ ਜਾਣ ਦੇਣੀ? ਤੁਸੀਂ ਸਾਨੂੰ ਮਨੁੱਖਤਾ ਦਾ ਘਾਣ ਕਿਉਂ ਕਰਦੇ ਆ? ਇਹਦੇ ਨਾਲ ਸਾਰੇ ਬਨਸਪਤੀ ਦਾ ਵੀ ਘਾਣ ਹੋ ਰਿਹਾ, ਸਾਰਾ ਕੁਝ ਘਾਣ ਕਰ ਰਹੇ ਆ। ਇਹ ਮੰਗ ਕੁਛ ਨਹੀਂ ਰਹੇ ਇਹਨਾਂ ਤੋਂ ਅਸੀਂ, ਇਹ ਸਾਥੋਂ ਜਿਹੜਾ ਖੋਹਦੇ ਆ ਉਹਨੂੰ ਰੋਕਦੇ ਆ। ਇਹਨਾਂ ਦਾ ਪ੍ਰੋਜੈਕਟ ਜੇ ਕਾਸਟਲੀ ਵੀ ਘੱਟ ਹੋਊਗਾ, ਰਿਪੇਅਰ ਕਰਨ ਆਪਦੀ, ਉਹ ਪਾਣੀ ਜਿੰਨਾ ਕੁ ਬਣਦਾ ਉਹ ਜਾਵੇ। ਅਸੀਂ ਪਾਣੀ ਤਾਂ ਰੋਕਦੇ ਨਹੀਂ, ਅਸੀਂ ਇਹਨਾਂ ਦੀ ਵਧੀਕੀ ਨੂੰ ਰੋਕਦੇ। ਅਪਰਾਧ ਕਰ ਰਹੇ ਆ, ਇਹ ਜ਼ੁਲਮ ਕਰ ਰਹੇ ਆ, ਸੇਵਾ ਨਹੀਂ ਕਰ ਰਹੇ, ਜ਼ੁਲਮ ਕਰ ਰਹੇ ਆ। ਮੇਰਾ ਸ਼ਬਦ ਕਠਿਨ ਆ ਗਏ, ਪਰ ਮੇਰਾ ਖਿਆਲ ਮੇਰੇ ਸਰੋਤੇ ਜਨ ਜ਼ਰੂਰ ਇਸ ਨੂੰ ਸਹਿਣ ਕਰ ਲੈਣਗੇ। ਇਹਨਾਂ ਨੇ ਜਿਹੜੀ ਪ੍ਰੋਜੈਕਟ ਰਿਪੋਰਟ ਲੈ ਕੇ ਆਏ ਆ, ਉਹ ਰੱਦ ਕਰਤੀ ਅੱਜ ਇਹਨਾਂ ਨੇ। ਜਿਹੜੇ ਪੁਆਇੰਟ ਛੱਡਿਆ ਵੀ ਉਹਦੀ ਸਿਲਟਿੰਗ ਹੋਊ, ਇਹ ਕਹਿੰਦੇ ਸਿਲਟਿੰਗ ਨਹੀਂ ਹੋਣੀ। ਸਿਲਟਿੰਗ ਕਿਉਂ ਨਹੀਂ ਹੋਣੀ? ਇਹਦੇ ਅਪਸਟ੍ਰੀਮ ਤੁਸੀਂ ਦੇਖੋ, ਕਿਹੜਾ ਆਪਣਾ ਹੈਗਾ ਗ੍ਰੀਨ ਐਵਨਿਊ, ਇੱਥੇ ਅਸਥੀਆਂ ਦਾ ਘਾਟ ਬਣਿਆ ਹੋਇਆ, ਉੱਥੇ ਅਸਥੀਆਂ ਪ੍ਰਵਾਹ ਕਰਦੇ ਆ। ਅੱਜ ਦੇ ਨਹੀਂ, ਬੜੀ ਦੇਰ ਦੇ ਪ੍ਰਵਾਹ ਕਰਦੇ। ਸਪੈਸ਼ਲ ਰਿਕਾਰਡ ਗੁਰਦੁਆਰਾ ਸਾਹਿਬ 'ਚ ਰੱਖਿਆ ਗਿਆ, ਕੀ ਉਹ ਸਿਲਟਿੰਗ ਨਹੀਂ? ਉੱਥੇ ਕਿੱਥੋਂ ਚੱਲ ਜਾਣਗੇ ਇਹਨਾਂ ਦੇ ਚਾਰਜਿੰਗ ਪੁਆਇੰਟ? ਕੀ ਇਹਨਾਂ ਨੂੰ ਦਿਸਦਾ ਨਹੀਂ? ਜਾ ਕੇ ਹੁਣ ਦੇਖ ਲੈਣ ਵੀ ਉੱਥੇ ਵਿਸ਼ਵਾਸ ਅਸਥੀਆਂ ਘਾਟ ਬਣਿਆ ਕਿ ਨਹੀਂ ਬਣਿਆ। ਇਹ ਤਾਂ ਹਰ ਇੱਕ ਜਿਹੜਾ ਲੇਮੈਨ ਆ, ਉਹ ਵੀ ਸਮਝੂਗਾ ਵੀ ਇਹ ਕੀ ਗੱਲਾਂ ਕਰਦੇ। ਬ੍ਰੈਡ ਤੇ ਜਿਹੜੀ ਚਾਰਜਿੰਗ ਪੁਆਇੰਟ ਛੱਡ ਰਹੇ, ਗਲਤ ਕਰ ਰਹੇ। ਫਿਰ 21 ਫੁੱਟ ਡੂੰਘੀ ਜਿਹੜੀਆਂ ਨਹਿਰਾਂ ਨੇ, ਇਹ ਸੀਮੈਂਟ ਕੰਕਰੀਟਿੰਗ ਕਰ ਰਹੇ ਆ, ਕੰਧ ਖੜੀ ਕਰ ਰਹੇ ਆ ਜ਼ਮੀਨ 'ਚ, ਉਹਦੇ ਨਾਲ ਕਪਿਲਰੀ ਐਕਸ਼ਨ ਕਿੱਥੋਂ ਹੋ ਜਾਊਗਾ? ਸੀਪੇਜ ਜਿਹੜੀ ਕਹਿੰਦੇ ਨਹਿਰਾਂ 'ਚੋਂ ਪਾਣੀ ਜਾਣਾ, ਉਹ ਕਿਵੇਂ ਜਾਊਗਾ? ਇਹਨਾਂ ਤਾਂ ਸਾਡੇ 30 ਫੁੱਟ, 25-30 ਫੁੱਟ ਥੱਲੇ ਪੱਕੀਆਂ ਕਰਤੇ ਆ ਕੰਕਰੀਟਿੰਗ। ਇਹਨਾਂ ਨੂੰ ਪੰਜਾਬ ਨੂੰ ਦੋ ਹਿੱਸਿਆਂ 'ਚ ਕਾਹਦਾ ਵੰਡਣਾ ਸੀ? ਇਹਨਾਂ ਤਾਂ ਸਾਡਾ faridkot ਜ਼ਿਲ੍ਹਾ ਹਰੇਕ ਜ਼ਿਲ੍ਹੇ ਵਿੱਚ ਦੀ ਲੰਘਦੀ, ਦੋ ਹਿੱਸਿਆਂ 'ਚ ਪਾਣੀ ਕਰਤਾ, ਇੱਕ ਈਸਟ ਔਰ ਵੈਸਟ ਕਰਤਾ। ਟੈਕਨੀਕਲੀ ਇਹ ਗਲਤ ਹੈ, 100% ਗਲਤ ਹੈ। ਇਹਨਾਂ ਦਾ ਟੈਕਨੀਕਲ ਪੈਰਾਮੀਟਰ ਗਲਤ ਹੈ। ਜਿਹੜੀ ਇਹਨਾਂ ਨੇ ਹੁਣ ਰਿਪੋਰਟ ਸਾਨੂੰ ਪੇਸ਼ ਕੀਤੀ ਹੈ, ਇਹ ਅੰਮ੍ਰਿਤਸਰ ਤੋਂ ਪੇਸ਼ ਕੀਤੀ ਹੈ। ਉਹਨਾਂ ਨੇ ਖੁਦ ਲਿਖਿਆ ਕਿ it is an experiment ਔਰ ਆਈਡਲ ਕੰਡੀਸ਼ਨ ਲਈਆਂ। ਉਹਨਾਂ ਨੇ ਜਿਹੜਾ ਹੈਗਾ 0.73 ਲਿਆ ਸਿਲਟਿੰਗ ਫੈਕਟਰ। ਇਹਨਾਂ ਨੇ ਕਿੱਥੋਂ ਅਜ਼ਿਊਮ ਕੀਤਾ, ਜਦੋਂ ਕਿ ਅਸੀਂ ਕਹਿ ਰਹੇ ਹਾਂ ਉੱਥੇ ਅਸਥੀਆਂ ਵੀ ਪੈਂਦੀਆਂ ਨੇ, ਉੱਥੇ ਸਿਲਟਿੰਗ ਹੈ, ਗਾਰ ਵੀ ਆਉਂਦੀ ਹੈ? 0.73 ਕਿੱਥੋਂ ਆਈਡਲ ਕੰਡੀਸ਼ਨ ਲੈ ਲਿਆ ਇਹਨਾਂ ਨੇ? ਟੈਕਨੀਕਲੀ ਵੀ ਗਲਤ ਹੈ ਤੇ ਐਡਮਿਨਿਸਟ੍ਰੇਟਿਵਲੀ ਵੀ ਗਲਤ ਹੈ, ਦੋਨੋਂ ਪਾਸੇ ਗਲਤ ਹੈ। ਪੁਰਾਣਾ ਬੰਦਾ ਮੈਂ ਤਾਂ, 75 ਸਾਲ ਆ ਮੇਰੀ ਉਮਰ, ਤਾਂ ਸੇਵਾ ਕਰਨ ਦੀ ਆ ਤੇ ਉਹ ਸੇਵਾ ਕਰ ਰਿਹਾ। ਮੈਨੂੰ ਕੋਈ ਲਾਲਚ ਨਹੀਂ, ਕੁਛ ਨਹੀਂ, ਪਰ ਹਾਂ, ਮਨੁੱਖਤਾ ਦੇ ਭਲੇ ਲਈ ਜਿੱਥੇ ਮਰਜ਼ੀ ਖੜਾਵਾਂਗੇ, ਖੜੂਗਾ। ਮੇਰਾ ਨਾਮ ਹਰਿੰਦਰ ਸਿੰਘ ਆ, ਜਿਹੜਾ ਮਾਂ ਪਿਓ ਨੇ ਰੱਖਿਆ, ਮੈਂ ਆਪ ਨਹੀਂ ਰੱਖਿਆ ਇਹ, ਉਹਨਾਂ ਨੇ ਰੱਖਿਆ ਸੀ ਹਰਿੰਦਰ ਸਿੰਘ। ਔਰ ਮੇਰਾ ਮਨੁੱਖਤਾ ਦੇ ਭਲੇ ਲਈ, ਕਾਇਨਾਤ ਦੇ ਭਲੇ ਲਈ, ਐਨਵਾਇਰਮੈਂਟ ਦੇ ਭਲੇ ਲਈ ਮੈਂ ਹਮੇਸ਼ਾ ਹਾਜ਼ਰ ਹਾਂ। ਔਰ ਜਿੰਨੀ ਇਹ ਪਿੱਛੇ ਸੰਗਤ ਖੜੀ ਹੈ, ਜਿੱਥੇ ਮੈਨੂੰ ਖੜਾ ਕਰਦੀ ਹੈ, ਮੂਹਰੇ ਖੜਾ ਹੋ ਕੇ ਚੱਲੂੰਗਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ।